ਨਾ ਜਾਏ।
ਔਰ ਗੁਰੂ ਪਿਆਰੀ ਸਾਧ ਸੰਗਤ, ਇਹ ਖੇਡਾਂ ਬੜੀਆਂ ਨਿਰਾਲੀਆਂ ਨੇ। ਮੈਂ ਅੱਜ ਦਿਨ ਦੇ ਵਿੱਚ ਵੀ ਇੱਕ ਜਗ੍ਹਾ ਪ੍ਰੋਗਰਾਮ 'ਚ, ਦੀਵਾਨ 'ਚ ਸੀ ਅਸੀਂ ਕਿਸੇ ਦੇ ਘਰ, ਡਿਸਟ੍ਰਿਕਟ ਮੋਗੇ ਦੇ ਵਿੱਚ। ਤੇ ਜਿਨ੍ਹਾਂ ਦੇ ਘਰ ਸੀ, ਉਹਨਾਂ ਦਾ ਬੇਟਾ ਮਨੀਲਾ ਦੇ ਵਿੱਚ ਹੈ। ਤੇ ਉਹਨਾਂ ਨੇ ਸ਼ੁਕਰਾਨੇ ਲਈ ਪਾਠ ਕਰਾਇਆ ਸੀ ਕਿ ਬੱਚਾ ਉਧਰ ਸੈੱਟ ਹੋ ਗਿਆ। ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ, ਸ਼ੁਕਰਾਨੇ ਲਈ ਪਾਠ ਕਰਾ ਰਹੇ ਹੋ ਤੇ ਮਹਾਂਪੁਰਸ਼ਾਂ ਨਾਲ ਬੜਾ ਪਿਆਰ ਕਰਦੇ ਹੋ, ਕੋਈ ਜ਼ਿੰਦਗੀ ਦੀ ਘਟਨਾ ਸੁਣਾਓ ਖਾਂ ਕੋਈ ਮਹਾਂਪੁਰਸ਼ਾਂ ਦੀ। ਹੁਣ ਆਪਣੇ ਘਰੇ ਕੋਈ ਰਿਸ਼ਤੇਦਾਰ ਆਵੇ ਤੇ ਆਪਾਂ ਕਹਿੰਦੇ ਜੀ ਫਲਾਨੇ ਦੀ ਕਿਸੇ ਰਿਸ਼ਤੇਦਾਰ ਦੀ ਗੱਲ ਸੁਣਾ। ਹੁਣ ਸਾਨੂੰ ਤਾਂ ਜਦੋਂ ਕੋਈ ਮਿਲਦਾ, ਅਸੀਂ ਉਹਨੂੰ ਕਹਿੰਦੇ ਭਾਈ ਕੋਈ ਸਾਧੂਆਂ ਦੀ ਗੱਲ ਸੁਣਾ ਦੇ, ਕੋਈ ਰੱਬ ਦੇ ਪਿਆਰੇ ਦੀ, ਕੋਈ ਸਿਮਰਨ ਕਰਨ ਵਾਲੇ ਦੀ ਗੱਲ ਸੁਣਾ ਦੇ, ਕਿਉਂਕਿ ਜਿਹੜੀ ਸਾਡੀ ਲਾਈਨ ਹੈ, ਜਿਹੜਾ ਸਾਡਾ ਰਾਹ ਹੈ, ਉਹ ਹੋਰ ਪੱਕਾ ਹੋ ਜਾਵੇ। ਤਾਂ ਉਸਨੇ ਦੱਸਿਆ, ਉਸਨੇ ਸੁਣਾਈ ਗੱਲ। ਕਹਿੰਦਾ, ਮਹਾਰਾਜ, ਮੇਰਾ ਇਹ ਪੁੱਤਰ ਨਿੱਕਾ ਜਿਹਾ ਸੀ, 5-6 ਸਾਲ ਦਾ, ਬਿਮਾਰ ਬੜਾ ਰਹਿੰਦਾ ਸੀ, ਐਲਰਜੀ ਬੜੀ ਰਹਿੰਦੀ ਸੀ ਇਹਨੂੰ। ਤੋ ਕਹਿੰਦਾ ਜੀ, ਮੈਂ ਇੱਕ ਦਿਨ ਇਹ ਆਪਣੇ ਬੱਚੇ ਨੂੰ, ਬੇਟੇ ਨੂੰ ਲੈ ਕੇ ਮਹਾਂਪੁਰਸ਼ਾਂ ਕੋਲੇ ਚਲਾ ਗਿਆ, ਸਾਡੇ ਜਲਾਲ ਵਾਲੇ ਵੱਡੇ ਮਹਾਂਪੁਰਸ਼ਾਂ ਕੋਲੇ। ਉਹ ਬ੍ਰਹਮਲੀਨ ਹੋ ਚੁੱਕੇ ਨੇ, ਬ੍ਰਹਮਲੀਨ ਬ੍ਰਹਮ ਗਿਆਨੀ ਧੰਨ ਧੰਨ ਸੰਤ ਬਾਬਾ ਕਰਨੈਲ ਦਾਸ ਜੀ ਮਹਾਰਾਜ, ਬੜੇ ਅਦੁੱਤੀ ਮਹਾਂਪੁਰਸ਼ ਸਨ। ਕਹਿੰਦਾ ਜੀ, ਉਹਨਾਂ ਕੋਲੇ ਲੈ ਗਿਆ ਮੈਂ, ਹੱਥ ਜੋੜੇ, ਮੱਥਾ ਟੇਕਿਆ ਤੇ ਮੈਨੂੰ ਪੁੱਛਦੇ ਨੇ, ਕਹਿੰਦੇ, ਕਿਵੇਂ ਆਇਆ ਪੁੱਤਰ? ਤੇ ਮੈਂ ਰੋਣ ਲੱਗ ਗਿਆ। ਤੇ ਮੈਂ ਰੋਂਦੇ ਹੋਏ ਨੇ ਮਹਾਂਪੁਰਸ਼ਾਂ ਨੂੰ ਕਿਹਾ, ਮਹਾਂਪੁਰਸ਼ੋ, ਮੇਰਾ ਪੁੱਤਰ ਇਕਲੌਤਾ ਹੀ ਪੁੱਤਰ ਹੈ ਮੇਰਾ, ਤੇ ਬੜੀ ਪਤਾ ਨਹੀਂ ਕੀ ਹੋਇਆ ਇਹਨੂੰ, ਐਲਰਜੀ ਰਹਿੰਦੀ ਹੈ ਹਰ ਚੀਜ਼ ਤੋਂ, ਕੋਈ ਖਾਣ ਨੂੰ ਦੇ ਦਈਏ ਤਕਲੀਫ ਮੰਨ ਜਾਂਦਾ ਹੈ। ਤਾਂ ਉਸ ਬੰਦੇ ਨੇ ਮੈਨੂੰ ਦੱਸਿਆ, ਮੈਂ ਇਸ ਗੱਲ ਦਾ ਸਿਰਫ ਸੁਣਿਆ ਉਹਦੇ ਤੋਂ, ਜੋ ਉਹਨੇ ਵੇਖਿਆ ਉਹਦੇ ਨਾਲ ਵਰਤਿਆ, ਉਹ ਦੱਸਦਾ ਹੈ। ਕਹਿੰਦਾ, ਮਹਾਂਪੁਰਸ਼ ਆਨੰਦ ਵਿੱਚ ਬੈਠੇ ਤੇ ਮੈਨੂੰ, ਉਹਦਾ ਨਾਂ ਹਰਜੀਤ ਸਿੰਘ ਹੈ, ਮੈਨੂੰ ਕਹਿੰਦੇ, ਹਰਜੀਤ ਸਿਆਂ, ਉਹ ਚਿੰਤਾ ਕਾਹਦੀ ਕਰਦਾ, ਜਾ, ਅੱਜ ਤੋਂ ਬਾਅਦ ਐਲਰਜੀ ਜਮਾਂ ਨਹੀਂ ਹੋਏਗੀ, ਇਹਨੂੰ ਜੋ ਮਰਜ਼ੀ ਖਵਾਈ ਚੱਲੀਂ। ਕਹਿੰਦਾ, ਬਾਬਾ ਜੀ, ਨਾ ਕੋਈ ਦਵਾਈ ਦਿੱਤੀ, ਨਾ ਕੋਈ ਜੜੀ ਬੂਟੀ ਦਿੱਤੀ, ਨਾ ਕੋਈ ਪਰਹੇਜ਼ ਦੱਸਿਆ। ਉਹ ਐਸੇ ਬੋਲ ਬੋਲੇ ਤੇ ਉਦੋਂ ਬਾਅਦ ਮੈਨੂੰ ਯਕੀਨ ਹੋ ਗਿਆ ਕਿ ਸਾਧੂ ਬੋਲੇ ਸਹਿ ਸੁਭਾਏ, ਸਾਧੂ ਕਾ ਬੋਲਿਆ
ਬਿਰਥਾ ਨਾ ਜਾਏ।
ਹੁਣ ਗੁਰੂ ਪਿਆਰੀ ਸਾਧ ਸੰਗਤ, ਇਸ ਗੱਲ ਨੂੰ 20 ਸਾਲ ਬੀਤ ਚੁੱਕੇ, ਲੇਕਿਨ ਉਹ ਸਾਧੂਆਂ ਦਾ ਮੋੜਿਆ ਹੋਇਆ ਬੰਦਾ ਰੱਬ ਵੱਲ ਅੱਜ ਵੀ ਜੁੜਿਆ ਹੋਇਆ। ਆਖੋ ਸਤਨਾਮ।
ਵਾਹਿਗੁਰੂ।
ਸਾਧੂਆਂ ਦਾ ਮੋੜਿਆ ਹੋਇਆ ਬੰਦਾ ਅੱਜ ਵੀ ਪ੍ਰਮਾਤਮਾ ਨਾਲ ਜੁੜਿਆ, ਅੱਜ ਵੀ ਸਤਿਗੁਰ ਨਾਲ ਜੁੜਿਆ ਹੋਇਆ ਹੈ, ਅੱਜ ਵੀ ਗੁਰਬਾਣੀ ਪੜ੍ਹਦਾ ਹੈ, ਅੱਜ ਵੀ ਗੁਰੂ ਦਾ ਆਸਰਾ ਲੈਂਦਾ ਹੈ, ਅੱਜ ਵੀ ਘਰ ਦੇ ਵਿੱਚ ਗੁਰੂ ਦੇ ਚਰਨ ਪਵਾਉਂਦਾ ਹੈ। ਬਾਬਾ ਨੰਦ ਸਿੰਘ ਜੀ ਮਹਾਰਾਜ ਜਗਰਾਉਂ ਨਾਨਕਸਰ ਕਲੀਰਾਂ ਬੈਠੇ, ਦੁਨੀਆ ਨੂੰ ਹੌਲੀ ਹੌਲੀ ਖਬਰ ਫੈਲ ਗਈ।
ਕਹਿੰਦੇ ਇੱਕ ਆਦਮੀ ਜਗਰਾਉਂ ਦੇ ਵਿੱਚ ਕਿਸੇ ਵੈਦ ਤੋਂ ਦਵਾਈ ਲੈਣ ਆਇਆ ਜੀ, ਉਹਨੂੰ ਸੱਪ ਲੜ ਗਿਆ ਸੀ। ਤੋ ਦਵਾਈ ਲੈਣ ਆਇਆ ਤੇ ਵੈਦ ਤੋਂ ਦਵਾਈ ਵੀ ਲੈ ਲਈ। ਤੇ ਦਵਾਈ ਲੈਣ ਤੋਂ ਬਾਅਦ ਵੈਦ ਨੂੰ ਪੁੱਛਦਾ, ਵੈਦ ਜੀ, ਇੱਥੇ ਨੇੜੇ ਤੇੜੇ ਕੋਈ ਸੰਤ ਮਹਾਂਪੁਰਸ਼ ਨਹੀਂ? ਕਿਉਂਕਿ ਬੰਦੇ ਨੂੰ ਮੈਂ ਫਿਰ ਕਹਿ ਦੇਵਾਂ, ਜਦੋਂ ਜ਼ਿੰਦਗੀ ਦੇ ਵਿੱਚ, ਜ਼ਿੰਦਗੀ 'ਚ ਕੋਈ ਉਲਝਣ ਆਉਂਦੀ ਹੈ ਨਾ, ਉਦੋਂ ਸਾਧੂ ਚੇਤੇ ਆਉਂਦਾ ਹੈ। ਤੇ ਰੱਬ ਨੇ ਸਾਧੂ ਭੇਜੇ ਹੀ ਇਸ ਲਈ ਨੇ ਕਿ ਜਦੋਂ ਇਨਸਾਨ ਦੀ ਜ਼ਿੰਦਗੀ 'ਚ ਕੋਈ ਟੇਢਾ ਮੋੜ ਹੋਵੇ ਨਾ ਜੀ, ਉਦੋਂ ਇਹਨੂੰ ਮੇਰੇ ਵੱਲ ਲੈ ਕੇ ਆਉਣਾ, ਮੈਂ ਇਹਦੀਆਂ ਟੇਢੀਆਂ ਲਕੀਰਾਂ ਸਿੱਧੀਆਂ ਕਰ ਦਿਆਂਗਾ। ਆਖੋ ਸਤਨਾਮ।
ਵਾਹਿਗੁਰੂ।
ਤੇ ਉਹ ਆਦਮੀ ਨੇ ਜਦੋਂ ਵੈਦ ਜੀ ਨੂੰ ਪੁੱਛਿਆ, ਕਹਿੰਦਾ, ਵੈਦ ਜੀ, ਕੋਈ ਦੱਸ ਦਿਓ ਇੱਥੇ ਕੋਈ ਸਾਧੂ ਹੋਵੇ। ਤੇ ਵੈਦ ਨੇ ਦੱਸ ਦਿੱਤਾ ਪਤਾ ਕਿ ਮਹਾਂਪੁਰਸ਼ ਨੇ ਇੱਕ ਸੁਣਿਆ ਸੀ ਬਾਬਾ ਨੰਦ ਸਿੰਘ ਜੀ ਮਹਾਰਾਜ। ਸਤ ਵਚਨ ਕਹਿ ਕੇ ਚੱਲ ਪਿਆ ਐਡਰੈਸ ਲੈ ਕੇ। ਹੁਣ ਜਿਹੜਾ ਪਿਆਸਾ ਹੋਵੇ ਉਹ ਖੂਹ ਲੱਭ ਹੀ ਲੈਂਦਾ ਹੈ। ਪਿਆਰੀ ਸੰਗਤ, ਜਿਹੜਾ ਤਕਲੀਫ ਵਿੱਚ ਹੋਵੇ ਉਹ ਤਕਲੀਫ ਚੋਂ ਨਿਕਲਣ ਦਾ ਰਾਹ ਲੱਭਣਾ ਚਾਹੁੰਦਾ ਹੈ। ਜਿਹਨੂੰ ਕੋਈ ਇੱਛਾ ਹੋਵੇ ਉਹ ਆਪਣੀ ਇੱਛਾ ਦੀ ਪੂਰਤੀ ਵਾਸਤੇ ਥਾਂ ਥਾਂ ਜਾਂਦਾ ਹੈ। ਪਰ ਕਿਸੇ ਕਵੀ ਨੇ ਕਿਹਾ ਸੀ, ਕਹਿੰਦਾ, ਦਰ ਦਰ ਦੀ ਦੁਰ ਦੁਰ ਦੇ ਨਾਲੋਂ ਦੁਰ ਬਣ ਜਾ ਇੱਕ ਦਰ ਦਾ। ਜ਼ਰੂਰੀ ਨਹੀਂ ਹੈ ਕਿ ਬਹੁਤ ਭੱਜਣ ਨਾਲ ਹੀ ਗੱਲ ਬਣੇਗੀ। ਜੇ ਇੱਕ ਜਗ੍ਹਾ ਟਿਕ ਗਏ, ਇੱਕ ਜਗ੍ਹਾ ਰੁਕ ਗਏ ਤੇ ਗੱਲ ਆਪਣੇ ਆਪ ਬਣ ਜਾਣੀ ਹੈ। ਤੇ ਉਹ ਆਦਮੀ ਚੱਲਿਆ ਜੀ ਐਡਰੈਸ ਲੈ ਕੇ, ਪਤਾ ਲੈ ਕੇ, ਮਹਾਂਪੁਰਸ਼ਾਂ ਕੋਲੇ ਪਹੁੰਚ ਗਿਆ। ਬਾਬਾ ਨੰਦ ਸਿੰਘ ਜੀ ਮਹਾਰਾਜ, ਜੋ ਮੈਂ ਸੁਣਿਆ, ਕਹਿੰਦੇ ਆਨੰਦ ਵਿੱਚ ਬੈਠੇ ਨੇ। ਉਹਨੇ ਜਾ ਕੇ ਮੱਥਾ ਟੇਕਿਆ ਤੇ ਮਹਾਂਪੁਰਸ਼ ਵੇਖਦੇ ਨੇ ਉਹਨੂੰ, ਕਹਿੰਦੇ, ਭਗਤਾ ਕਿਵੇਂ ਆਇਆ? ਤਾਂ ਉਸ ਆਦਮੀ ਨੇ ਹੱਥ ਜੋੜੇ, ਮੱਥਾ ਟੇਕਿਆ, ਕਹਿੰਦਾ, ਮਹਾਂਪੁਰਸ਼ੋ, ਪਤਾ ਲੱਗਿਆ ਸੀ ਆਪ ਜੀ ਬਾਰੇ ਤੇ ਦਿਲ ਕੀਤਾ ਦਰਸ਼ਨਾਂ ਦਾ, ਦਰਸ਼ਨ ਕਰਨ ਆਇਆ। ਮਹਾਂਪੁਰਸ਼ ਹੱਸ ਕੇ ਕਹਿੰਦੇ, ਓਏ ਖਾਲੀ ਦਰਸ਼ਨ ਕਰਨ ਕੋਈ ਨਹੀਂ ਆਉਂਦਾ। ਮਹਾਂਪੁਰਸ਼ ਜਾਣੀ ਜਾਣ ਹੁੰਦੇ ਨੇ। ਜਾਣੀ ਜਾਣ ਕਿਉਂ ਨੇ? ਕਿਉਂਕਿ ਗੁਰੂ ਪਿਆਰੀ ਸਾਧ ਸੰਗਤ, ਜਾਣੀ ਜਾਣ ਇਸ ਲਈ ਨੇ, ਉਹ ਜਾਣੀ ਜਾਣ ਸਤਿਗੁਰ ਨਾਲ ਜੁੜੇ ਹੋਏ ਨੇ। ਆਖੋ ਸਤਨਾਮ।
ਵਾਹਿਗੁਰੂ।
ਤੁਸੀਂ ਜਿਹਦੇ ਨਾਲ ਜੁੜੋਗੇ ਨਾ, ਓਨੀ ਪਾਵਰ ਦੇ ਮਾਲਕ ਹੋ ਜਾਓਗੇ। ਮੇਰੀ ਗੱਲ ਨੂੰ ਇਸ ਤਰ੍ਹਾਂ ਸਮਝਣਾ, ਕੋਈ ਚੌਂਕੀਦਾਰ ਨਾਲ ਜੁੜਿਆ, ਉਹਦੀ ਚੌਂਕੀਦਾਰ ਜਿੰਨੀ ਪਾਵਰ ਹੈ। ਕੋਈ ਥਾਣੇਦਾਰ ਨਾਲ ਜੁੜਿਆ, ਉਹਦੀ ਥਾਣੇਦਾਰ ਜਿੰਨੀ ਪਾਵਰ ਹੈ। ਕੋਈ ਮੰਤਰੀ ਨਾਲ ਜੁੜਿਆ, ਉਹਦੀ ਮੰਤਰੀ ਜਿੰਨੀ ਪਾਵਰ ਹੈ। ਕੋਈ ਮੁੱਖ ਮੰਤਰੀ ਨਾਲ ਜੁੜਿਆ, ਉਹਦੀ ਮੁੱਖ ਮੰਤਰੀ ਜਿੰਨੀ ਪਾਵਰ ਹੈ। ਕੋਈ ਪ੍ਰਧਾਨ ਮੰਤਰੀ ਨਾਲ ਜੁੜਿਆ, ਉਹਦੀ ਪ੍ਰਧਾਨ ਮੰਤਰੀ ਜਿੰਨੀ ਪਾਵਰ ਹੈ। ਤੇ ਜਿਹੜੇ ਰੱਬ ਨਾਲ ਜੁੜੇ ਨੇ, ਉਹਨਾਂ ਦੀ ਰੱਬ ਜਿੰਨੀ ਪਾਵਰ ਹੈ। ਉਹ ਜੁੜੇ ਉਸ ਪਰਮਾਤਮਾ ਦੇ ਨਾਲ ਨੇ। ਇਸੇ ਲਈ ਤਾਂ ਸਾਹਿਬ ਦੀ ਬਾਣੀ ਨੇ ਜਦੋਂ ਵੀ ਬ੍ਰਹਮ ਗਿਆਨੀਆਂ ਦੀ ਤੁਲਨਾ ਕੀਤੀ ਤੇ ਰੱਬ ਨਾਲ ਕੀਤੀ, ਹੋਰ ਕਿਸੇ ਚੀਜ਼ ਨਾਲ ਬ੍ਰਹਮ ਗਿਆਨੀਆਂ ਦੀ ਤੁਲਨਾ ਨਹੀਂ ਕੀਤੀ।
ਜਦੋਂ ਵੀ ਤੁਲਨਾ ਕੀਤੀ ਗਈ ਸਾਧੂਆਂ ਦੀ ਕਿ ਬ੍ਰਹਮ ਗਿਆਨੀ ਸਗਲ ਸ੍ਰਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਜਦੋਂ ਵੀ ਤੁਲਨਾ ਕੀਤੀ ਤੇ ਰੱਬ ਨਾਲ ਹੀ ਕੀਤੀ ਗਈ ਤੁਲਨਾ ਸਤਿਗੁਰਾਂ ਨੇ ਕਿ ਬ੍ਰਹਮ ਗਿਆਨੀ ਕਾ ਅੰਤ ਨਾ ਪਾਰ, ਨਾਨਕ ਬ੍ਰਹਮ ਗਿਆਨੀ ਕੋ ਸਦਾ
ਨਮਸਕਾਰ।
ਹੋਰ ਕਿਸੇ ਨਾਲ ਤੁਲਨਾ ਹੀ ਨਹੀਂ ਕੀਤੀ ਗਈ, ਕਿਉਂਕਿ ਸੂਰਜ, ਚੰਦ, ਤਾਰੇ ਇਹ ਸਭ ਕੁਝ ਫਨਾ ਹੋਣ ਵਾਲਾ ਹੈ। ਜੇ ਕੁਝ ਰਹਿਣ ਵਾਲਾ ਹੈ ਤੇ ਉਹ ਆਪ ਪਰਮਾਤਮਾ ਹੈ। ਨਾਮ ਰਹਿਓ, ਸਾਧੂ ਰਹਿਓ, ਰਹਿਓ ਗੁਰ
ਗੋਬਿੰਦ।
ਤੇ ਉਸਨੇ ਹੱਥ ਜੋੜ ਕੇ ਮੱਥਾ ਟੇਕਿਆ। ਮਹਾਂਪੁਰਸ਼ ਕਹਿੰਦੇ ਹੱਸ ਕੇ, ਕਹਿੰਦੇ ਉਹ ਖਾਲੀ ਦਰਸ਼ਨ ਕਰਨ ਕੋਈ ਨਹੀਂ ਆਉਂਦਾ, ਤੂੰ ਕੰਮ ਦੱਸ ਕੀ ਆਇਆ। ਜਦੋਂ ਇੰਨੀ ਗੱਲ ਕਹੀ ਤਾਂ ਉਸਨੇ ਹੱਥ ਜੋੜ ਕੇ ਮਹਾਂਪੁਰਸ਼ਾਂ ਨੂੰ ਕਿਹਾ, ਮਹਾਂਪੁਰਸ਼ੋ, ਮੈਂ ਕੰਮ ਕਰੀ ਜਾਂਦਾ ਸੀ ਤੇ ਮੇਰੇ ਸੱਪ ਲੜ ਗਿਆ, ਸੱਪ ਛੂਹ ਗਿਆ, ਪੈਰ ਤੇ ਥੋੜੀ ਜਿਹੀ ਜ਼ਹਿਰ ਚੜ ਗਈ, ਇਨਫੈਕਸ਼ਨ ਬਹੁਤ ਹੋ ਗਈ। ਮੈਂ ਦਵਾਈ ਲੈਣ ਆਇਆ ਸੀ ਵੈਦ ਤੋਂ, ਤੇ ਵੈਦ ਨੂੰ ਪੁੱਛ ਬੈਠਾ ਕਿ ਵੈਦ ਜੀ ਕੋਈ ਮਹਾਂਪੁਰਸ਼ ਦੱਸ ਦਿਓ, ਕਿਉਂਕਿ ਜਦੋਂ ਹੁਣ ਜ਼ਹਿਰ ਚੜ੍ਹਦੀ ਹੈ ਨਾ, ਫਿਰ ਜ਼ਿੰਦਗੀ ਜਾਂਦੀ ਹੋਈ ਦੀਂਦੀ। ਆਖੋ ਸਤਨਾਮ
ਵਾਹਿਗੁਰੂ।
ਫਿਰ ਜਾਂਦੀ ਹੋਈ ਜ਼ਿੰਦਗੀ ਨੂੰ ਕੋਈ ਚਾਹੁੰਦਾ ਕਿ ਇਹ ਬਚ ਜਾਵੇ ਤੇ ਕਹਿੰਦਾ ਮਹਾਰਾਜ ਮੈਂ ਤੁਹਾਡੇ ਕੋਲੇ ਆਇਆ, ਕੋਈ ਆਸ਼ੀਰਵਾਦ ਦੇ ਦਿਓ। ਤੇ ਧੰਨ ਧੰਨ ਸੰਤ ਬਾਬਾ ਨੰਦ ਸਿੰਘ ਜੀ ਮਹਾਰਾਜ ਹੱਸ ਪਏ ਤੇ ਹੱਸ ਕੇ ਮੁਸਕਰਾਉਂਦੇ ਹੋਏ ਉਹਨੂੰ ਕਹਿੰਦੇ, ਓਏ ਕਮਲਿਆ, ਸੱਪ ਲੜੇ ਤੋਂ ਹੀ ਆਉਣਾ ਸੀ। ਉਹ ਬੰਦਾ ਹੱਥ ਜੋੜਦਾ ਹੈ, ਕਹਿੰਦਾ ਮਹਾਰਾਜ ਕੀ? ਮਹਾਂਪੁਰਸ਼ ਹੱਸ ਕੇ ਕਹਿੰਦੇ, ਉਹ ਜੇ ਕਿਤੇ ਪਹਿਲਾਂ ਆਇਆ ਹੁੰਦਾ ਨਾ, ਸੱਪ ਲੜਨ ਹੀ ਨਹੀਂ ਦੇਣਾ ਸੀ। ਗੁਰੂ ਪਿਆਰੀ ਸਾਧ ਸੰਗਤ, ਸਾਖੀ ਦੇ ਵਿੱਚ ਬੜੀ ਜਾਨ ਹੈ। ਮੈਂ ਫੇਰ ਕਹਿ ਦੇਵਾਂ ਕਿ ਜਿਹੜੀ ਗੱਲ ਸਤਿਗੁਰ ਕਹਿ ਰਹੇ ਨੇ ਕਿ ਤੂੰ ਸ਼ਰਨ ਵਿੱਚ ਰਹਿਣ ਦੀ ਆਦਤ ਪਾ ਲੈ, ਬਾਕੀ ਤੇਰੀ ਰਾਖੀ ਉਹ ਆਪੇ ਹੀ ਕਰ ਦੇਗਾ। ਕਿਉਂਕਿ ਸਾਧੂ ਸੰਗ, ਕਬੀਰ ਸਾਹਿਬ ਕਹਿੰਦੇ, ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸਾਡੇ ਮਹਾਂਪੁਰਸ਼ ਕਿਹਾ ਕਰਦੇ ਨੇ, ਬਿਰਥਾ ਜਾਂਦਾ ਨੀ ਮਿਲਾਪ ਕਦੇ ਸੰਤਾਂ ਦਾ, ਕਰ ਲੋ ਵੱਡੇ ਕਰਮਾਂ ਵਾਲਿਓ।
ਸੋ ਲਾਧ।
ਬਿਰਥਾ ਜਾਂਦਾ ਨੀ ਮਿਲਾਪ ਕਦੇ ਸੰਤਾਂ ਦਾ, ਕਰ ਲੋ ਵੱਡੇ ਕਰਮਾਂ ਵਾਲਿਓ।
ਬਿਰਥਾ ਜਾਂਦਾ ਨੀ ਮਿਲਾਪ ਕਦੇ ਸੰਤਾਂ ਦਾ, ਕਰ ਲੋ ਵੱਡੇ ਭਾਗਾਂ ਵਾਲਿਓ। ਬਿਰਥਾ ਜਾਂਦਾ ਨੀ ਮਿਲਾਪ ਕਦੇ ਸੰਤਾਂ ਦਾ, ਕਰ ਲੋ ਵੱਡੇ ਭਾਗਾਂ ਵਾਲਿਓ। ਬਿਰਥਾ ਜਾਂਦਾ ਨਹੀਂ ਮਿਲਾਪ ਕਦੇ ਸੰਤਾਂ ਦਾ, ਕਰ ਲੋ ਵੱਡੇ ਭਾਗਾਂ ਵਾਲਿਓ। ਬਿਰਥਾ ਜਾਂਦਾ ਨਹੀਂ ਮਿਲਾਪ ਕਦੇ ਸੰਤਾਂ ਦਾ, ਕਰ ਲੋ ਵੱਡੇ ਭਾਗਾਂ ਵਾਲਿਓ।
ਕਰ ਲੋ ਵੱਡੇ ਜੀ ਕਰਮਾਂ ਵਾਲਿਓ, ਕਰ ਲੋ ਵੱਡੇ ਜੀ ਭਾਗਾਂ ਵਾਲਿਓ।
ਕਰ ਲੋ ਵੱਡੇ ਜੀ ਕਰਮਾਂ ਵਾਲਿਓ, ਕਰ ਲੋ ਵੱਡੇ ਜੀ ਕਰਮਾਂ ਵਾਲਿਓ, ਕਰ ਲੋ ਵੱਡੇ ਜੀ ਕਰਮਾਂ ਵਾਲਿਓ, ਕਰ ਲੋ ਵੱਡੇ ਜੀ ਕਰਮਾਂ ਵਾਲਿਓ।
ਬਿਰਥਾ ਜਾਂਦਾ ਨੀ ਮਿਲਾਪ ਕਦੇ ਸੰਤਾਂ ਦਾ, ਬਿਰਥਾ ਜਾਂਦਾ ਨੀ ਮਿਲਾਪ ਕਦੇ ਸੰਤਾਂ ਦਾ, ਕਰ ਲੋ ਵੱਡੇ ਕਰਮਾਂ ਵਾਲਿਓ। ਬਿਰਥਾ ਜਾਂਦਾ ਨੀ ਮਿਲਾਪ ਕਦੇ ਸੰਤਾਂ ਦਾ, ਕਰ ਲੋ ਵੱਡੇ ਕਰਮਾਂ ਵਾਲਿਓ।
ਬਿਰਥਾ ਜਾਂਦਾ ਨਹੀਂ ਮਿਲਾਪ ਕਦੇ ਸੰਤਾਂ ਦਾ, ਕਰ ਲੋ ਵੱਡੇ ਭਾਗਾਂ ਵਾਲਿਓ। ਬਿਰਥਾ ਜਾਂਦਾ ਨਹੀਂ ਮਿਲਾਪ ਕਦੇ ਸੰਤਾਂ ਦਾ, ਕਰ ਲੋ ਵੱਡੇ ਭਾਗਾਂ ਵਾਲਿਓ। ਬਿਰਥਾ ਜਾਂਦਾ ਨਹੀਂ ਮਿਲਾਪ ਕਦੇ ਸੰਤਾਂ ਦਾ, ਕਰ ਲੋ ਵੱਡੇ ਭਾਗਾਂ ਵਾਲਿਓ। ਬਿਰਥਾ ਜਾਂਦਾ ਨਹੀਂ ਮਿਲਾਪ ਕਦੇ ਸੰਤਾਂ ਦਾ, ਕਰ ਲੋ ਵੱਡੇ ਕਰਮਾਂ ਵਾਲਿਓ।